ਤੁਹਾਨੂੰ ਚੁਗਾਠਾਂ ਵੀ ਲੱਕੜ ਦੇ ਲਾਈਆਂ ਨੇ।
ਹਾਂ ਜੀ, ਕੋਈ ਦਿੱਕਤ ਨਹੀਂ ਆਈ ਜੀ ਅੱਜ ਤੱਕ ਜੀ।
ਮੈਂ ਇਹੀ, ਤੁਸੀਂ ਵੀ ਸੋਚ ਕੇ ਹੈਰਾਨ ਰਹਿ ਜਾਓਗੇ, ਕਿਉਂਕਿ ਚੁਗਾਠ ਇੱਕ ਇਹੀ ਚੀਜ਼ ਹੋ ਗਈ ਜੀ, ਮਜ਼ਬੂਤੀ ਲਾ ਲਓ ਜਾਂ ਇਹੀ ਚੀਜ਼ ਹੈ ਵੀ ਇਹਨੂੰ ਬਦਲਣਾ ਬਹੁਤ ਔਖਾ ਹੈ। ਅਗਲਾ ਪੱਲੇ ਪੁੱਲੇ ਬਦਲ ਲੂਗਾ। ਆਹ ਦੇਖ ਲਓ ਮਿਸਤਰੀ ਭਰਾ ਨੇ ਆਪਣੇ, ਠੇਕੇਦਾਰ ਸਾਹਿਬ, ਇਹਨਾਂ ਨੇ ਚੁਗਾਠਾਂ ਵੀ ਲੱਕੜ ਦੀਆਂ ਲਵਾਤੀਆਂ, ਕਿਉਂਕਿ ਐਡਾ ਤਕੜਾ ਭਰੋਸਾ।
ਦਾ ਲਾ ਦਈਏ 25 ਫੁੱਟ ਬਣ ਗਿਆ।
ਅੱਛਾ, 5 5 25 ਜੀ, ਠੀਕ ਹੈ।
ਉਹਦੇ ਵਿੱਚ ਇੱਕ ਬੋਰੀ ਪਏਗੀ ਔਰ ਪੂਰੀ ਜ਼ਿੰਦਗੀ ਤੁਹਾਨੂੰ ਸੋਚਣ ਦੀ ਲੋੜ ਨਹੀਂ, ਕਦੀ ਸਿਉਂਕ ਦੀਮਕ ਕਦੀ ਵੀ ਨਹੀਂ ਆਏਗੀ।
ਤੁਹਾਨੂੰ ਆਪਾਂ ਇਹ ਵੀ ਦੱਸਤਾ ਵੀ ਇਹਨੂੰ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਰਿਆਂ ਵਾਸਤੇ ਕੰਮ ਦੀ ਵੀਡੀਓ ਲੈ ਕੇ ਆਇਆ। ਇੱਥੇ ਇੱਕ ਸਾਹਮਣੇ ਘਰ ਲੱਗ ਰਿਹਾ ਬਣਨ, ਧਿਆਨ ਨਾਲ ਦੇਖੋ। ਤੇ ਇਹ ਘਰ ਦੇ ਵਿੱਚ ਸਪੈਸ਼ਲ ਕੀ ਚੀਜ਼ ਆਪਾਂ ਕਹਿੰਦੇ ਕਿ ਚੁਗਾਠਾਂ ਲੱਕੜ ਦੀਆਂ ਨਹੀਂ ਲਵਾਉਂਦੇ ਕਿਉਂਕਿ ਸਿਉਂਖ ਲੱਗ ਜਾਂਦੀ ਹੈ। ਪਰ ਜੇ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਜਿਹੜਾ ਘਰ ਇਹ ਬਣਨ ਲੱਗ ਰਿਹਾ, ਸਾਰੀ ਉਮਰ ਆ ਘਰ ਦੇ ਵਿੱਚ ਸਿਉਂਖ ਨਹੀਂ ਲੱਗਣੀ, ਚੁਗਾਠਾਂ ਵੀ ਇਹਦੀਆਂ ਲੱਕੜ ਦੀਆਂ ਨੇ। ਹੋਰ ਦੱਸੋ, ਕਈਆਂ ਨੂੰ ਯਕੀਨ ਨਹੀਂ ਹੋਣਾ ਤਾਂ ਇੱਕ ਵਾਰੀ ਚੁਗਾਠਾਂ ਦਿਖਾ ਦਈਏ। ਤੇ ਆਪਣੇ ਨਾਲ ਵੀ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ welcome ਜੀ ਆਪਣੇ ਇੱਕ ਵਾਰੀ ਚੈਨਲ ਤੇ।
Thank you ਜੀ।
ਗੁਪਤਾ ਟ੍ਰੇਡਿੰਗ ਕੰਪਨੀ ਪਟਿਆਲੇ ਤੋਂ ਨੇਗੇ। ਇਹਨਾਂ ਦਾ ਇੱਕ ਇਨਵੈਂਸ਼ਨ ਕੀਤੀ ਹੈਗੀ, ਨਵੀਂ ਚੀਜ਼ ਕੀਤੀ ਹੈਗੀ, ਉਹ ਇੱਕ ਚਿੱਟਾ ਪਾਊਡਰ ਹੈ ਜਿਹੜਾ ਕਿ ਆਲਰੇਡੀ ਇਹ ਤੁਸੀਂ ਦੇਖ ਰਹੇ ਹੋ। ਹੁਣ ਇਹਦੇ ਬਾਰੇ ਦੱਸੂਗਾ, ਉਸ ਤੋਂ ਪਹਿਲਾਂ ਜੀ ਆਪਣਾ ਦੱਸਿਓ ਵੀ ਗੁਪਤਾ ਟ੍ਰੇਡਿੰਗ ਕੰਪਨੀ ਪੈਂਦਾ ਕਿੱਥੇ ਹੈਗਾ ਤੇ ਆਪਾਂ ਜਿਹੜਾ ਪ੍ਰੋਡਕਟ ਬਣਾਇਆ ਗਾ ਵੀ ਉਹ ਕੀ ਚੀਜ਼ ਹੈਗੀ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਕੋਠੀ ਦੇ ਵਿੱਚ ਜਿਵੇਂ ਆਪਾਂ ਨਵੀਂ ਕੋਠੀ ਬਣਾਉਂਦੇ ਆ, ਲੱਕੜ ਲੱਗਦੀ ਹੈ, ਲੱਕੜ ਨੂੰ ਕੁਝ ਸਾਲਾਂ ਬਾਅਦ ਦੇਖਦੇ ਆਪਾਂ ਸਿਉਂਕ ਲੱਗ ਜਾਂਦੀ ਹੈ। ਉਹ ਸਿਉਂਕ ਤੋਂ ਬਚਣ ਵਾਸਤੇ ਇਹ ਚਿੱਟਾ ਪਾਊਡਰ ਤਿਆਰ ਕੀਤਾ ਗਿਆ।
ਕੁਛ ਕੁ ਨੂੰ ਤਾਂ ਜੀ। ਹਾਂਜੀ, ਫਿਰ ਉਹ ਕਈ ਐਂ ਕਹਿ ਦੇਣਗੇ ਵੀ ਸਾਲ ਕੰਮ ਕਰ ਜੂ ਇਹ, 1.5 ਸਾਲ ਕੰਮ ਕਰ ਜੂ, 2 ਸਾਲ ਕਰ ਜੂ, ਤੁਸੀਂ ਜਮੀ ਫੱਟੇ ਚੱਕਦੇ ਹੈ।
ਨਹੀਂ, ਇਹ ਇੱਕ ਕੁਦਰਤੀ ਚੀਜ਼ ਹੈ, ਇਸ 'ਚ ਕੋਈ ਆਰਟੀਫਿਸ਼ਲ ਚੀਜ਼ ਨਹੀਂ ਪਾਈ ਹੋਈ, ਕੋਈ ਦਵਾਈ ਨਹੀਂ ਹੈ, ਕੋਈ ਐਕਸਪਾਇਰੀ ਨਹੀਂ ਹੈ, ਕੋਈ ਖਰਾਬ ਹੋਣ ਵਾਲਾ ਨਹੀਂ।
ਹਾਂਜੀ, ਠੀਕ ਹੈ ਜੀ,
ਜ਼ਮੀਨ 'ਚੋਂ ਇੱਕ ਪੱਥਰ ਨਿਕਲਦਾ, ਉਸ ਤੋਂ ਬਣਦਾ, ਉਸ ਤੋਂ ਬਣਦਾ।
ਉਹ ਤੋਂ ਬਣਦਾ।
ਇਸ ਤਰ੍ਹਾਂ ਮਿੱਟੀ ਦੇ ਉੱਤੇ ਆਪਾਂ ਨੇ ਇਸ ਤਰ੍ਹਾਂ ਇਹਨੂੰ ਵਿਛਾ ਦੇਣਾ ਹੈਗਾ ਫਰਸ਼ ਪਾਉਣ ਤੋਂ ਪਹਿਲਾਂ, ਜਾਂ ਆਪਾਂ ਜਦੋਂ ਫਾਊਂਡੇਸ਼ਨ ਭਰਦੇ ਹਾਂ, ਨਿਊਆਂ ਭਰਦੇ ਹਾਂ, ਨਿਊਆਂ ਦੇ ਵਿੱਚ ਵੀ ਆਪਾਂ ਨਿਊਆਂ ਪੱਟ ਕੇ ਇਹਨੂੰ ਪਾਊਡਰ ਵਿਛਾ ਕੇ ਫਿਰ ਆਪਣਾ ਕੰਮ ਸ਼ੁਰੂ ਕਰੀਏ।
ਓਕੇ ਜੀ। ਹਾਂਜੀ
ਪੂਰੀ ਜ਼ਿੰਦਗੀ ਲੱਕੜ ਨੂੰ ਸਿਉਂਕ ਨਹੀਂ ਲੱਗੇਗੀ, ਬੇਸ਼ੱਕ ਕਪਬੋਰਡ ਨੇ, ਬੇਸ਼ੱਕ ਚੁਗਾਠ ਹੈ, ਬੇਸ਼ੱਕ ਪੱਲਾ, ਕਿਸੇ ਪ੍ਰਕਾਰ ਦੀ ਕੋਈ ਵੀ ਲੱਕੜ ਹੈ, ਕੋਈ ਕਦੀ ਸਿਉਂਕ ਨਹੀਂ ਲੱਗੇਗੀ।
ਹਾਂਜੀ। ਸਭ ਤੋਂ ਵੱਡਾ ਡਰ ਹੁੰਦਾ ਨਾ ਕੋਠੀਆਂ ਦੇ ਵਿੱਚ ਬਈ ਲੱਕੜ ਦਾ ਕੰਮ ਨਹੀਂ ਕਰਾਉਂਦੇ। ਹੁਣ ਅੱਜ ਕੱਲ੍ਹ ਚੱਲ ਪਿਆ ਲੋਹੇ ਲੂਹੇ ਦੇ ਲੋਕ ਤਿਆਰ ਕਰਾਉਂਦੇ ਨੇ, ਪਰ ਆਹ ਲੱਕੜ ਦੀ ਚੁਗਾਠ ਤੁਹਾਡੇ ਸਾਹਮਣੇ ਹੈ। ਇਕੱਲਾ ਇਹ ਨਹੀਂ, ਆਹ ਵਿੰਡੋ ਦਾ ਜਿੰਨਾ ਵੀ ਏਰੀਆ ਬਣਾਇਆ ਹੋਇਆ, ਭਾਵੇਂ ਬਾਥਰੂਮ ਦੀ ਕੁਛ ਵੀ ਲਾ ਲਓ, ਐਵਰੀਥਿੰਗ ਲੱਕੜ ਤੋਂ ਸਟਾਰਟਿੰਗ ਹੋਈ ਹੈ। ਹੁਣ ਇਹਨੂੰ ਸਾਰੀ ਉਮਰ ਲੱਗਣੀ ਨਹੀਂ। ਆਪਾਂ ਠੇਕੇਦਾਰ ਜੋ ਭਰਾ ਲੈਂਦੇ ਨੇਗੇ ਉਹਨਾਂ ਨੂੰ ਵੀ ਬੁਲਾਵਾਂਗੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹੁਣ ਜਿਹੜੀ ਚੀਜ਼ ਹੈਗੀ, ਜਿਹੜਾ ਇਹ ਚਿੱਟਾ ਪਾਊਡਰ ਹੈ, ਇਹਨੂੰ ਵਰਤਣ ਦਾ ਤਰੀਕਾ ਹੁੰਦਾ ਮਿੱਤਰੋ। ਹੁਣ ਜਿਵੇਂ ਮੰਨ ਕੇ ਚੱਲੋ ਜੀ ਆਪਾਂ ਫਰਸ਼ ਲਾਉਣੇ ਤੋਂ ਬਾਅਦ ਹਨਾ, ਇਹ ਆਪਾਂ ਨੇ ਮਿੱਟੀ ਦੇ ਉੱਤੇ ਲੇਅਰ ਪਾਉਣੀ ਹੈ।
ਮਿੱਟੀ ਦੇ ਉੱਪਰ ਪਾਉਣਾ ਜੀ, ਮਿੱਟੀ ਇਕਸਾਰ ਕਰਕੇ 1 ਇੰਚ ਦੀ ਲੇਅਰ ਵਿਛਾ ਦਿਓ।
ਜਿਵੇਂ ਹੁਣ ਆਹ 1 ਇੰਚ ਦੀ ਲੇਅਰ ਵਿਛਾਈ ਹੈ ਉਰੇ, ਇਹ ਆਪਣਾ ਜਿੰਨਾ ਵੀ ਘਰ ਦਾ ਫਰਸ਼ ਹੈ ਜੀ, ਆਪਾਂ ਸਾਰੇ ਕਿਤੇ ਵਿਛਾ ਦੇਣੀ ਹੈ ਨਾ ਇਹ।
ਹਾਂਜੀ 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 ਹਾਂ, ਬਿਲਕੁਲ ਬਿਲਕੁਲ, ਜਿੱਥੇ ਵੀ ਮਿੱਟੀ ਆ, ਹਾਂ,
ਇਸੇ ਨੇ ਰੋਕਣਾ ਮਿੱਤਰੋ, ਸਾਰੀ ਉਮਰ ਸਿਉਂਕ ਨਹੀਂ ਲੱਗਦੀ। ਹੁਣ ਇੰਨੀ ਕੁ ਐਡੀ ਡੂੰਘਾਈ, ਬਸ 1 ਇੰਚ ਦੀ ਮੋਟੀ ਲੇਅਰ ਵਿਛਾਉਣੀ ਵਿਛਾਉਣੀ ਹੈ।
1 ਇੰਚ ਦੀ ਲੇਅਰ ਮੋਟੀ ਵਿਛਾ ਦੇਣੀ ਹੈ, ਕਦੀ ਸਿਉਂਕ ਨਹੀਂ ਲੱਗੇਗੀ ਜ਼ਿੰਦਗੀ ਭਰ, ਕੋਈ ਇਹਦੀ ਐਕਸਪਾਇਰੀ ਨਹੀਂ ਹੈਗੀ, ਕੋਈ ਖਰਾਬ ਨਹੀਂ ਹੋਣਾ, ਕੁਦਰਤੀ ਚੀਜ਼ ਹੈ, ਜਿਹਦੇ ਕਰਕੇ ਵੀ ਇਹ ਕਾਮਯਾਬ ਚੀਜ਼ ਆ।
ਓਕੇ ਜੀ, ਕਾਮਯਾਬ ਜੀ। ਹੁਣ ਬਈ ਜਿਹੜਾ ਤਾਂ ਦੇਖੋ ਘਰ ਬਣਾਉਣ ਤੋਂ ਪਹਿਲਾਂ ਪਹਿਲਾਂ ਇੱਕ ਕਈਆਂ ਦੇ ਮਨ 'ਚ ਸਵਾਲ ਆ ਜਾਂਦਾ ਜੀ ਵੀ ਅਸੀਂ ਇਹ ਘਰ ਬਣਾਉਣ ਤੋਂ ਪਹਿਲਾਂ ਹੀ ਵਰਤ ਸਕਦੇ ਹਾਂ ਜਾਂ ਬਾਅਦ ਵਿੱਚ ਹੀ ਵਰਤ ਸਕਦੇ ਹੈਗੇ?
ਇਹ ਫਰਸ਼ ਪਾਉਣ ਤੋਂ ਪਹਿਲਾਂ ਮਿੱਟੀ ਦੇ ਉੱਤੇ ਹੀ ਪੈਣਾ, ਚਾਹੇ ਬੇਸ਼ੱਕ ਨਿਊਆਂ ਭਰਦੇ ਆ, ਬੇਸ਼ੱਕ ਅਸੀਂ ਫਰਸ਼ ਪਾਉਣਾ, ਫਰਸ਼ ਪਾਉਣ ਤੋਂ ਪਹਿਲਾਂ ਮਿੱਟੀ ਦੇ ਉੱਪਰ ਰੋੜੀ ਦੇ ਵਿੱਚ, ਰੋੜੀ ਦੇ ਉੱਪਰ ਤੁਸੀਂ ਕਿਸੇ ਵੀ ਤਰੀਕੇ ਨਾਲ ਪਾ ਸਕਦੇ ਹੋ।
ਮਤਲਬ ਹਾਂਜੀ, ਓਕੇ।
ਜਦੋਂ ਮਿੱਟੀ ਦੇ ਉੱਪਰ ਆ ਗਿਆ ਤਾਂ ਇਹਨਾਂ ਸਿਉਂਕ ਪੈਦਾ ਨਹੀਂ ਹੋਣ ਦੇਣੀ।
ਠੀਕ ਹੈ।
ਪੂਰੀ ਜ਼ਿੰਦਗੀ ਮਤਲਬ ਕਿ ਵੀ ਇਹ ਉਸ ਤਰ੍ਹਾਂ ਉਸ ਤਰ੍ਹਾਂ ਤੁਹਾਡੀ ਲੱਕੜ ਰਹੇ।
ਜਿਹੜਾ ਤਾਂ ਆਪਣੇ ਵੀਰ ਭਾਈ ਘਰ ਬਣਾਉਣ ਦੀ ਹੁਣ ਸੋਚ ਰਹੇ ਨਾ ਜਾਂ ਚੱਲ ਰਿਹਾ ਤੁਹਾਡਾ ਕੰਮ ਚੱਲ ਰਿਹਾ, ਫਰਸ਼ ਪਿਆ ਨਹੀਂ, ਤਾਂ ਤੁਸੀਂ ਆਹ ਚੀਜ਼ ਵਰਤ ਸਕਦੇ ਹੋ। ਸਸਤੀ ਆ, ਕੋਈ ਉਹ ਵੀ ਨਹੀਂ ਕਿ ਆਪਾਂ ਕਹਿ ਦੇ ਕਿ ਮਹਿੰਗੀ ਆ, ਸਸਤਾ ਪ੍ਰੋਜੈਕਟ ਹੈ। ਤੇ ਠੇਕੇਦਾਰ ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਕਿੰਨੇ ਸਾਲ ਹੋ ਗਏ ਜੀ ਕੰਮ ਕਰਦੇ ਤੁਹਾਨੂੰ?
ਸਤਿ ਸ੍ਰੀ ਅਕਾਲ ਸਰ। ਮੈਨੂੰ ਹੋ ਗਏ 15 ਸਾਲ ਜੁੜਿਆਂ ਨੂੰ ਹੋ ਗਏ ਨਾ ਗੱਲ ਜੀ।
15 ਸਾਲ ਹੋ ਗਏ ਜੀ। ਅੱਛਾ, ਤੁਸੀਂ ਇਹ ਚੀਜ਼ ਦੀ ਹਰੇਕ ਨੂੰ ਸਲਾਹ ਦਿੰਦੇ ਹੋ ਜਿੰਨਾ ਦਾ ਕੰਮ ਆਪਣੇ ਕੋਲ ਆਉਂਦਾ ਹੈਗਾ?
ਹਾਂਜੀ ਹਾਂਜੀ। ਹਾਂਜੀ, ਮੈਂ ਬਥੇਰਾ ਜਿਹਾ ਪਾਇਆ ਇਹ ਜੀ, ਜਿਹਨੂੰ ਵੀ ਪਾਇਆ ਉਹਨੇ ਮੈਨੂੰ ਦੁਬਾਰਾ ਤੋਂ ਉਹ ਕਰਿਆ ਗੁੱਡ ਮੈਨ ਜੀ।
ਓਕੇ। ਅੱਛਾ, ਵੀ ਸਾਨੂੰ ਬਚਾਤੇ, ਪੈਸੇ ਬਚਾਤੇ।
ਹਾਂਜੀ ਹਾਂਜੀ ਹਾਂ।
ਕਿਉਂਕਿ ਆਪਾਂ ਨੋਰਮਲੀ ਗੱਲ ਕਰੀਏ, ਜੇ ਆਪਾਂ ਕੋਈ ਵੀ ਘਰ ਬਣਾ ਲਈਏ, 4-5 ਸਾਲ ਬਾਅਦ ਕਿਤੇ ਨਾ ਕਿਤੇ ਕੋਈ, ਜਿਵੇਂ ਹੁਣ ਇਹ ਤਾਂ ਤੁਹਾਨੂੰ ਚੁਗਾਠਾਂ ਵੀ ਲੱਕੜ ਦੇ ਲਾਈਆਂ ਨੇ, ਹਨਾ?
ਹਾਂਜੀ, ਕੋਈ ਦਿੱਕਤ ਨਹੀਂ ਆਈ ਜੀ ਅੱਜ ਤੱਕ ਜੀ।
ਮੈਂ ਇਹੀ, ਤੁਸੀਂ ਵੀ ਸੋਚ ਕੇ ਹੈਰਾਨ ਰਹਿ ਜਾਓਗੇ, ਕਿਉਂਕਿ ਚੁਗਾਠ ਇੱਕ ਇਹੀ ਚੀਜ਼ ਹੋ ਗਈ ਜੀ, ਮਜ਼ਬੂਤੀ ਲਾ ਲਓ ਜਾਂ ਇਹੀ ਚੀਜ਼ ਹੈ ਵੀ ਇਹਨੂੰ ਬਦਲਣਾ ਬਹੁਤ ਔਖਾ ਹੈ। ਅਗਲਾ ਪੱਲੇ ਪੁੱਲੇ ਬਦਲ ਲੂਗਾ।
ਹਾਂਜੀ ਹਾਂਜੀ।
ਆਹ ਦੇਖ ਲਓ ਮਿਸਤਰੀ ਭਰਾ ਨੇ ਆਪਣੇ, ਠੇਕੇਦਾਰ ਸਾਹਿਬ, ਇਹਨਾਂ ਨੇ ਚੁਗਾਠਾਂ ਵੀ ਲੱਕੜ ਦੀਆਂ ਲਵਾਤੀਆਂ, ਕਿਉਂਕਿ ਐਡਾ ਤਕੜਾ ਭਰੋਸਾ। ਹੁਣ ਆਹ ਪਈ ਆ ਉਹਦੇ ਸਾਹਮਣੇ ਪੈਕਿੰਗ। ਇੱਕ ਆਪਣਾ ਬ੍ਰਾਂਡ ਦਾ ਜ਼ਰੂਰ ਧਿਆਨ ਰੱਖਣਾ ਹੈ, ਹਨਾ, ਤੁਸੀਂ ਕਹਿੰਦੇ ਹੁੰਦੇ ਹੋਗੇ।
ਲਾਟੂ ਬ੍ਰਾਂਡ ਹੈ ਜੀ, ਲਾਟੂ ਬ੍ਰਾਂਡ ਦਾ ਆਪਾਂ ਬਿਲਕੁਲ ਧਿਆਨ ਰੱਖਣਾ ਜੀ।
ਲਾਟੂ ਬ੍ਰਾਂਡ ਹੈ, ਬਹੁਤ ਵਧੀਆ ਬ੍ਰਾਂਡ ਆ ਇਹ ਜੀ।
ਠੀਕ ਹੈ, ਲੋਕ ਖੁਸ਼ ਨੇ ਇਹ ਤੋਂ ਮਤਲਬ ਇੱਕ ਵਾਰੀ ਵਰਤੋ ਸਾਰੀ ਉਮਰ ਨਿਆਰੇ ਲਓ, ਹਨਾ?
ਹਾਂਜੀ ਹਾਂ, ਖੁਸ਼ ਨੇ ਜੀ। ਹਾਂ, ਹਾਂਜੀ ਹਾਂਜੀ।
ਅੱਛਾ ਜੀ, ਲਾਟੂ ਬ੍ਰਾਂਡ ਦਾ ਖਾਸ ਕਰ ਧਿਆਨ ਰੱਖਿਆ, ਤੁਸੀਂ ਸਾਰੇ ਵੀ ਧਿਆਨ ਰੱਖਿਓ। ਜੇ ਕਿਸੇ ਨੇ ਮੰਗਵਾਉਣਾ ਹੈ, ਆਪਾਂ ਟਰਾਂਸਪੋਰਟ ਵੀ ਕਰਵਾ ਦਿੰਦੇ ਹਾਂ।
ਬਿਲਕੁਲ ਕਰਾ ਦਾਂਗੇ ਜੀ, ਫੋਨ ਦੇ ਉੱਪਰ ਅਸੀਂ ਭੇਜ ਦਾਂਗੇ। ਫੋਨ ਦੇ ਉੱਤੇ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ। ਗੁਪਤਾ ਟ੍ਰੇਡਿੰਗ ਕੰਪਨੀ, ਸਰਹੰਦ ਰੋਡ, ਪਟਿਆਲੇ, ਪਿੰਡ ਬਾਰਨ ਹੈ, ਮੇਨ ਰੋਡ 'ਤੇ ਦੁਕਾਨ ਹੈ।
ਹਾਂਜੀ, ਪਟਿਆਲੇ ਜੀ। ਠੀਕ ਹੈ ਜੀ।
ਫੋਨ ਨੰਬਰ ਹੈ 9855033886, 98143 21886। ਦੋ ਫੋਨ ਨੰਬਰ ਨੇ, ਤੁਸੀਂ ਕਿਸੇ ਵੀ ਤਰੀਕੇ ਦੀ ਕੋਈ ਜਾਣਕਾਰੀ ਲੈਣੀ ਹੈ, ਕੋਈ ਫੋਨ ਮੰਗਾਉਣਾ, ਤੁਹਾਡੇ ਘਰ ਬੈਠੇ ਤੁਹਾਡੇ ਫੋਨ ਦੇ ਉੱਤੇ ਮਾਲ ਆ ਜਾਏਗਾ।
ਠੀਕ ਹੈ ਜੀ। ਤੁਹਾਡੇ ਤੱਕ ਪਹੁੰਚ ਵੀ ਜਾਊ, ਕੋਈ ਚੱਕਰ ਨਹੀਂ। ਕਿਸੇ ਨੇ ਉਰੇ ਆ ਕੇ ਲੈ ਕੇ ਜਾਣਾ ਹੈ ਤਾਂ ਪਟਿਆਲਾ ਸਰਹੰਦ ਰੋਡ 'ਤੇ ਪਿੰਡ ਬਾਰਨ, ਗੁਪਤਾ ਟਰੇਡਿੰਗ ਕੰਪਨੀ, ਉੱਥੋਂ ਦੀ ਲੋਕੇਸ਼ਨ ਦਿਖਾ ਦੂੰਗਾ ਜਿੱਥੇ ਮਤਲਬ ਇਹ ਸਾਰਾ ਕੁਝ ਤਿਆਰ ਕਰਦੇ ਨੇ, ਬਣਾਉਂਦੇ ਨੇ, ਪੈਕਿੰਗ ਕਰਦੇ ਨੇ। ਇਹਦੀ ਪੈਕਿੰਗ ਦੀ ਗੱਲ ਕਰੀਏ, ਕਿੰਨੇ ਕਿਲੋ ਦੀ ਹੁੰਦੀ ਹੈ ਪੈਕਿੰਗ ਇਹਦੀ ਜੀ?
ਬਿਲਕੁਲ ਬਿਲਕੁਲ ਜੀ। ਇਹ 25 ਕਿਲੋ ਦੀ ਪੈਕਿੰਗ ਹੈ ਜੀ। 25 ਫੁੱਟ ਦੇ ਵਿੱਚ ਇੱਕ ਬੋਰੀ ਪੈਂਦੀ ਹੈ, 1 ਫੁੱਟ ਦੇ ਵਿੱਚ 1 ਕਿਲੋ।
1 ਫੁੱਟ ਦੇ ਵਿੱਚ 1 ਕਿਲੋ।
1 ਕਿਲੋ, ਹਾਂ, 25 ਕਿਲੋ ਦੀ ਬੋਰੀ ਹੈ, 25 ਫੁੱਟ 'ਚ ਪੈਂਦੀ ਹੈ ਇਹ।
ਇਹ 25 ਫੁੱਟ ਸਕੁਏਅਰ ਫੁੱਟ ਕਵਰ ਕਰਦੀ ਹੈ।
ਹਾਂ, ਸਕੁਏਅਰ ਫੁੱਟ ਜੀ। ਹਾਂ, ਜਿਵੇਂ ਆਪਾਂ 5 ਬਾਈ 5 ਦਾ ਲਾ ਦਈਏ, 25 ਫੁੱਟ ਬਣ ਗਿਆ, ਉਹਦੇ ਵਿੱਚ ਇੱਕ ਬੋਰੀ ਪਏਗੀ ਔਰ ਪੂਰੀ ਜ਼ਿੰਦਗੀ ਤੁਹਾਨੂੰ ਸੋਚਣ ਦੀ ਲੋੜ ਨਹੀਂ, ਕਦੀ ਸਿਉਂਕ ਦੀਮਕ ਕਦੀ ਵੀ ਨਹੀਂ ਆਏਗੀ।
ਠੀਕ ਹੈ, 25 ਬਾਏ 25 ਦਾ। ਅੱਛਾ, 5 5 25 ਜੀ, ਠੀਕ ਹੈ। ਤੁਹਾਨੂੰ ਆਪਾਂ ਇਹ ਵੀ ਦੱਸਤਾ ਵੀ ਇਹਨੂੰ ਪਾਉਣ ਦਾ ਤਰੀਕਾ ਕੀ ਹੈ। 5 ਬਾਏ 5 ਦਾ ਏਰੀਆ 25 ਫੁੱਟ ਕਵਰ ਕਰ ਲੈਂਦੀ ਹੈ ਇਹ। ਤੇ ਹੁਣ ਤੁਸੀਂ ਆਪਣੇ ਘਰ ਦਾ ਕੀ ਹੈਗਾ ਸਕੁਏਅਰ ਫੁੱਟ ਕੱਢ ਲੈਣਾ, ਉਹਦੇ ਹਿਸਾਬ ਦੇ ਨਾਲ ਚਾਹੀਦਾ ਨੂੰ ਦੱਸ ਦਿਓ ਜੀ ਆਪਾਂ ਨੂੰ, ਹਨਾ।
ਹਾਂ, 1 ਫੁੱਟ ਦੇ ਵਿੱਚ 1 ਕਿਲੋ, ਸਿੱਧਾ ਹਿਸਾਬ।
1 ਕਿਲੋ ਪਊਗੀ, ਸਿੱਧਾ ਜਿਹਾ ਹਿਸਾਬ ਹੈਗਾ, ਉਹ ਤੁਸੀਂ ਲਿਜਾ ਸਕਦੇ ਹੋ, ਕੋਈ ਚੱਕਰ ਨਹੀਂ।
ਹੂੰ ਹੂੰ
ਬਾਕੀ ਤੁਹਾਡੇ ਸਾਹਮਣੇ ਆ ਬਈ ਪਾਉਣ ਦਾ ਤਰੀਕਾ ਕੀ ਹੈ। ਬਾਕੀ ਸਕਰੀਨ 'ਤੇ ਨੰਬਰ 'ਤੇ ਆਰਡਰ ਚੱਲ ਰਹੇ ਨੇ। ਅੱਛਾ ਜੀ, ਕਈ ਵਾਰ ਆਪਣੇ ਦੁਕਾਨਦਾਰ ਭਰਾ ਵੀ ਹੁੰਦੇ ਨੇ, ਕਈਆਂ ਨੂੰ ਨਹੀਂ ਪਤਾ ਜੀ, ਕਈ ਵਾਰ ਵਿਚਾਰੇ ਪਹਿਲੀ ਵਾਰ ਦੇਖ ਰਹੇ ਨੇ।
ਹਾਂ, ਦੁਕਾਨਦਾਰ ਭਰਾ ਕੋਈ ਵੀ ਬਿਜ਼ਨਸ ਕਰਨਾ ਚਾਹੁੰਦਾ ਤਾਂ ਬਹੁਤ ਅੱਛਾ ਬਿਜ਼ਨਸ ਹੈ ਇਹ। ਔਰ ਬਿਜ਼ਨਸ ਦੇ ਨਾਲ ਨਾਲ ਇੱਕ ਵਧੀਆ ਚੀਜ਼ ਇਹ ਹੈ ਵੀ ਜਿਹੜਾ ਬੰਦਾ ਪਾਊਗਾ ਤੁਹਾਨੂੰ ਦੁਆ ਹੀ ਦਊਗਾ, ਅਸੀਸਾਂ ਹੀ ਦਊਗਾ ਵੀ ਮੇਰੀ ਕੋਠੀ ਦੇ ਵਿੱਚ ਤੁਸੀਂ ਮੈਨੂੰ ਸਿਉਂਕ ਤੋਂ ਬਚਾ ਲਿੱਤਾ।
ਠੀਕ ਹੈ। ਇੱਕ ਸਿਉਂਖ ਦੇ ਨਾਲ ਨਾਲ ਇਹ ਸਲਿਆਬ 'ਤੇ ਕੰਮ ਕਰ ਜਾਂਦੀ ਚੀਜ਼।
ਸਲਾਬ ਦੇ ਵੀ ਬਿਲਕੁਲ ਕੰਮ ਕਰਦੀ ਹੈ ਜੀ, ਇਹ ਸਲਾਬ ਨੂੰ ਖਿੱਚਦਾ। ਇਹ ਪ੍ਰੋਡਕਟ ਇਸ ਤਰ੍ਹਾਂ ਦਾ ਕੁਦਰਤੀ ਪ੍ਰੋਡਕਟ ਹੈ, ਵੀ ਇਹ ਸਲਾਬ ਨੂੰ ਖਿੱਚ ਲੈਂਦਾ, ਵੀ ਸਲਾਬ ਵੀ ਨਹੀਂ ਆਉਣ ਦਿੰਦਾ ਔਰ ਸਿਉਂਕ ਪੈਦਾ ਨਹੀਂ ਹੋਣ ਦਿੰਦਾ।
ਠੀਕ ਹੈ।
ਕਿਸੇ ਨੇ ਕੋਈ ਡੀਲਰਸ਼ਿਪ ਲੈਣੀ ਹੋਵੇ, ਤੁਸੀਂ ਫੋਨ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ, ਡੀਲਰਸ਼ਿਪ ਲੈ ਸਕਦੇ ਹੋ, ਆਪਣੇ ਕੰਜ਼ਿਊਮ ਵਾਸਤੇ ਵੀ ਤੁਸੀਂ ਮਾਲ ਮੰਗਾ ਸਕਦੇ ਹੋ।
ਠੀਕ ਹੈ ਜੀ। ਲਓ ਜੀ, ਬਾਕੀ ਸਕਰੀਨ ਹਾਂ, ਬ੍ਰਾਂਡ ਦਾ ਜ਼ਰੂਰ ਧਿਆਨ ਰੱਖਣਾ ਹੈ,
ਬ੍ਰਾਂਡ ਦਾ ਖਿਆਲ ਰੱਖਣਾ, ਲਾਟੂ ਬ੍ਰਾਂਡ। ਬਿਲਕੁਲ ਰੱਖਣਾ ਜੀ। ਮਾਰਕੀਟ ਤੁਹਾਨੂੰ ਪਤਾ ਵੀ ਜਦੋਂ ਅਸਲੀ ਚੀਜ਼ ਆਉਂਦੀ ਹੈ, ਕੋਈ ਜ਼ਿਆਦਾ ਵਿਕਦੇ, ਜ਼ਿਆਦਾ ਨਾ ਵਿਕਦਾ, ਤਾਂ ਉਹਦਾ ਡੁਪਲੀਕੇਟ ਨਾਲ ਦੀ ਨਾਲ ਆ ਜਾਂਦਾ।
ਡੁਪਲੀਕੇਟ ਤਿਆਰ ਹੋ ਜਾਂਦਾ ਹੈ ਨਾ।
ਇਸ ਲਈ ਲਾਟੂ ਬ੍ਰਾਂਡ ਦਾ ਆਪਣਾ ਪ੍ਰੋਡਕਟ ਹੈ, ਚਿੱਟਾ ਪਾਊਡਰ।
ਮੈਂ ਤੁਹਾਨੂੰ ਇੱਕ ਹੀ ਗੱਲ ਕਹਿ ਦੇਣਾ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਆ ਕੇ ਉਰੇ ਆ ਕੇ ਲੈ ਜਿਓ, ਠੀਕ ਹੈ। ਜਦੋਂ ਤੱਕ ਇਹਨਾਂ ਨਾਲ ਗੱਲ ਨਹੀਂ ਹੁੰਦੀ, ਕਿਸੇ ਹੋਰ ਤੋਂ ਲੈ ਆਓ ਨਾ। ਮੈਂ ਤੁਹਾਨੂੰ ਸਿੱਧੀ ਜੀ ਗੱਲ ਕਹਿ ਦੇਣਾ ਜੇ ਤੁਹਾਨੂੰ ਅਸਲੀ ਚੀਜ਼ ਲੈਣੀ ਹੈ। ਬਾਕੀ ਦਿੱਤੇ ਨੰਬਰ ਤੇ ਕਰ ਲਓ ਕੰਟੈਕਟ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ।